ਚਾਵਾਂ ਨਾਲ ਬਣਾਏ ਘਰ 'ਤੇ ਕੁਦਰਤ ਦਾ ਕਹਿਰ, ਅਸਮਾਨੀ ਬਿਜਲੀ ਡਿੱਗਣ ਨਾਲ ਸੜਿਆ ਪੂਰਾ ਸਾਮਾਨ। ਫਰਿੱਜ, ਏਸੀ, ਪੱਖੇ, ਸੀਸੀਟੀਵੀ ਕੈਮਰੇ, ਫੋਨ, ਇਨਵਰਟਰ ਵੀ ਖਰਾਬ। ਘੱਟੋ-ਘੱਟ ਤਿੰਨ ਲੱਖ ਰੁਪਏ ਦਾ ਹੋਇਆ ਨੁਕਸਾਨ। ਮਾਮਲਾ ਹਲਕਾ ਗਿੱਦੜਬਾਹਾ ਦੇ ਪਿੰਡ ਦੋਲਾ ਦਾ ਹੈ, ਜਿੱਥੇ ਅਮਰ ਸਿੰਘ ਪੁੱਤਰ ਮੇਜਰ ਸਿੰਘ ਦੇ ਘਰ ਅਸਮਾਨੀ ਬਿਜਲੀ ਦਾ ਕਹਿਰ ਦੇਖਣ ਨੂੰ ਮਿਲਿਆ। ਬਿਜਲੀ ਡਿੱਗਣ ਕਾਰਨ ਬਿਜਲੀ ਦੇ ਸਾਰੇ ਉਪਕਰਨ ਸੜ ਗਏ, ਜਿਸ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਮਰ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਅਚਾਨਕ ਰਾਤ ਦੇ ਕਰੀਬ ਪੌਣੇ ਦੋ ਵਜੇ ਅਸਮਾਨੀ ਬਿਜਲੀ ਉਹਨਾਂ ਦੀ ਕੋਠੀ ਦੀ ਛੱਤ ਉੱਤੇ ਬਣੀ ਪਾਣੀ ਵਾਲੀ ਟੈਂਕੀ ਉੱਤੇ ਡਿੱਗੀ, ਜੋ ਕੋਠੀ ਦੀਆਂ ਦੋਵੇਂ ਮੰਜ਼ਲਾਂ ਵਿੱਚ ਦੀ ਹੋ ਕੇ ਬਿਜਲੀ ਦੇ ਮੀਟਰ ਤੱਕ ਪਹੁੰਚ ਗਈ, ਜਿਸ ਨੇ ਮੀਟਰ ਵੀ ਸਾੜ ਦਿੱਤਾ। ਉਹਨਾਂ ਦੱਸਿਆ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਫਰਿੱਜ, ਏਸੀ, ਪੱਖੇ, ਸੀਸੀਟੀਵੀ ਕੈਮਰੇ, ਫੋਨ, ਇਨਵਰਟਰ, ਪਾਣੀ ਵਾਲਾ ਫਿਲਟਰ ਤੋਂ ਇਲਾਵਾ ਕੋਠੀ ਦੀ ਸਾਰੀ ਹੀ ਬਿਜਲੀ ਦੀ ਫਿਟਿੰਗ ਸੜ ਗਈ ਹੈ।
ਬਾਈ ਅਮਰ ਸਿੰਘ ਮੇਰਾ ਨਾਂ ਜੀ, ਪਿੰਡ ਦੌਲਾ ਜੀ, ਬਲਾਕ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਜੀ।
ਕੀ ਗੱਲ ਹੋਈ?
ਤੇ ਅਸਮਾਨੀ ਬਿਜਲੀ ਡਿੱਗਣ ਨਾਲ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਏ ਸੀ ਸੀਗੇ, ਇਨਵਰਟਰ ਸੀਗਾ ਜੀ, ਕੈਮਰੇ ਸੀਗੇ ਜੀ, ਐਲ ਸੀ ਡੀ, ਕੋਈ ਵੀ ਸਮਾਨ ਨਹੀਂ, ਮਤਲਬ ਵੀ ਕੋਈ ਪੱਖੇ ਨਹੀਂ ਬਚੇ, ਕੋਈ ਸਾਰਾ ਸਮਾਨ ਮਤਲਬ ਵੀ।
ਇਹ ਪਤਾ ਲੱਗਾ ਡਿੱਗੀ ਕਿੱਥੇ ਸੀ?
ਨਹੀਂ, ਉੱਪਰੋਂ ਡਿੱਗੀ ਆ ਜੀ, ਥੱਲੇ ਆ ਗਈ ਕੋਠੀ ਦੇ ਵਿੱਚ।
ਅੱਛਾ ਅੱਛਾ, ਕੋਠੀ ਦੀ ਛੱਤ ਤੇ ਡਿੱਗੀ ਉੱਪਰ?
ਹਾਂ ਹਾਂ, ਛੱਤ ਤੇ ਡਿੱਗੀ ਆ ਜੀ, ਛੱਤ ਵਿੱਚ ਦੀ ਟੱਪ ਕੇ ਥੱਲੇ ਆ ਕੇ ਫਿਰ ਉੱਥੋਂ ਦੀ ਮੂਰਾ ਕੱਢ ਕੇ ਚਲੀ ਗਈ। ਬਸ ਜਾਨੀ ਨੁਕਸਾਨ ਤੋਂ ਬਚ ਗਏ ਜੀ। ਤੇ ਹੋਰ ਕੋਈ ਬਿਜਲੀ ਦਾ ਕੁਛ ਨਹੀਂ ਬਚਿਆ, ਨਾ ਕੋਈ ਮੀਟਰ, ਨਾ ਮੂਟਰ, ਨਾ ਕੋਈ ਏ ਸੀ ਜੀ, ਨਾ ਕੋਈ ਫਰਿੱਜ, ਨਾ ਕੋਈ ਇਨਵਰਟਰ, ਸਾਰਾ ਨੁਕਸਾਨ ਹੋ ਗਿਆ ਜੀ।
ਤੇ ਡਿੱਗੀ ਕਦੋਂ ਕੁ ਸੀ ਬਾਈ ਇਹ?
ਇਹ ਪੌਣੇ ਕੁ ਦੋ ਦਾ ਟਾਈਮ ਹੋਊਗਾ ਜੀ ਰਾਤ ਨੂੰ।
ਹੂੰ ਤੇ ਮੀਟਰ ਵਗੈਰਾ ਵੀ ਸੜ ਗਿਆ ਹੋਰ?
ਮੀਟਰ ਵੀ ਸੜ ਗਿਆ ਜੀ, ਕੋਈ ਚੀਜ਼ ਨਹੀਂ ਬਚੀ ਬਿਜਲੀ ਦੀ ਤਾਂ ਜੀ, ਸਾਰੀ ਜਿੰਨੀ ਵੀ ਘਰੇ ਸੀਗੀ, ਮੀਟਰ ਵੀ ਸੜ ਗਿਆ ਜੀ।
ਇਹ ਤੁਹਾਡੇ ਇਕੱਲੇ ਦੇ ਘਰ ਦਾ ਨੁਕਸਾਨ ਹੋਇਆ ਕਿ ਆਸ-ਪਾਸ ਵੀ ਕੋਈ ਮਾੜਾ ਮੋਟਾ ਪਿਆ?
ਆਸੇ ਪਾਸੇ ਵਾਲਿਆਂ ਦੇ ਵੀ ਹੋਏ ਆ ਜੀ, ਜਿਵੇਂ ਸਰਪੰਚਾਂ ਦਾ ਜੀ, ਇੱਧਰ ਨਾਲ ਜਿੰਨੇ ਆਂਢੀ ਗੁਆਂਢੀ ਸੀਗੇ ਸਾਰਿਆਂ ਦੇ, ਕਿਸੇ ਦੇ ਕੈਮਰੇ ਸੜ ਗਏ, ਕਿਸੇ ਦੇ ਪੱਖੇ ਸੜ ਗਏ, ਕਿਸੇ ਦੀ ਫਰਿੱਜ, ਮਤਲਬ ਪਾਸੇ ਆਸੇ ਵਾਲਿਆਂ ਦਾ ਵੀ ਸਾਰਿਆਂ ਦਾ ਨੁਕਸਾਨ ਹੋਇਆ ਜੀ।
ਇਸ ਸੰਬੰਧੀ ਪਿੰਡ ਦੀ ਸਰਪੰਚ ਰਣਜੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਮਰ ਸਿੰਘ ਦੇ ਘਰ ਉੱਤੇ ਬਿਜਲੀ ਡਿੱਗਣ ਨਾਲ ਕਰੀਬ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇਸ ਤੋਂ ਇਲਾਵਾ ਆਸ-ਪਾਸ ਦੇ ਘਰਾਂ ਦੇ ਵਿੱਚ ਵੀ ਬਿਜਲੀ ਡਿੱਗਣ ਨਾਲ ਕਾਫੀ ਨੁਕਸਾਨ ਹੋਇਆ। ਦੂਜੇ ਪਾਸੇ ਪੀੜਿਤ ਪਰਿਵਾਰ ਵੱਲੋਂ ਨੁਕਸਾਨ ਦੀ ਭਰਪਾਈ ਲਈ ਬਣਦੇ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ।
ਤੋਂ ਸਰਪੰਚ ਰਣਜੀਤ ਕੌਰ, ਬਲਾਕ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸਾਡੇ ਪਿੰਡ ਅ, ਅ, ਅਮਰ ਸਿੰਘ ਸਨ of major Singh ਆਪਣੇ ਘਰ ਦੇ ਨਜ਼ਦੀਕ ਹੀ ਹੈ ਜੀ, ਤੇ ਕੁਦਰਤੀ ਜਿਹੜੀ ਅਸਮਾਨੀ ਬਿਜਲੀ ਹੈਗੀ ਆ ਉਹ ਡਿੱਗ ਪਈ, ਛੱਤ ਅ, ਟੈਂਕੀ ਦੀ ਛੱਤ ਦੇ ਉੱਪਰ ਡਿੱਗੀ ਆ ਤੇ ਟੈਂਕੀ ਦੀ ਛੱਤ ਪਾੜ ਕੇ ਬਿਜਲੀ ਥੱਲੇ ਮਕਾਨ ਦੇ ਵਿੱਚ ਵੀ ਆ ਗਈ। ਬਸ ਇੱਕ ਜਾਨੀ ਨੁਕਸਾਨ ਹੀ ਨਹੀਂ ਹੋਇਆ ਤੇ ਹੋਰ ਕੋਈ ਵੀ ਸਮਾਨ ਘਰ ਦਾ ਨਹੀਂ ਬਚਿਆ। ਘਰ ਦੇ ਜੋ ਵੀ ਫਰਿੱਜ ਸੀ, ਟੀ ਵੀ ਸੀ, ਦੋ ਏ ਸੀ ਸੀ, ਮੋਬਾਇਲ, ਕੈਮਰੇ, ਹਰ ਇੱਕ ਚੀਜ਼ ਹੀ ਸੜ ਗਈ ਜੀ, ਮੀਟਰ ਤੱਕ ਵੀ ਸੜ ਗਿਆ। ਤੇ ਖੜਕਾ ਇੰਨਾ ਭਿਆਨਕ ਸੀ ਕਿ ਆਂਢੀ ਗੁਆਂਢੀ ਵੀ ਬਹੁਤ ਘਬਰਾ ਗਏ ਸੀਗੇ ਅਤੇ ਜਦੋਂ ਅਸੀਂ ਸੁਬਾਹ ਆ ਕੇ ਵੇਖਿਆ ਤਾਂ ਕੋਠੀ ਦੇ ਵਿੱਚ ਉਦੋਂ ਵੀ ਧੂੰਆਂ ਵਗੈਰਾ ਬਹੁਤ ਆ ਰਿਹਾ ਸੀਗਾ ਅਤੇ ਅੰਦਰ ਵੀ ਵੜਨਾ ਵੀ ਮੁਸ਼ਕਲ ਹੋਇਆ ਪਿਆ ਸੀਗਾ। ਅਤੇ ਨਕ ਆਂਢ ਗੁਆਂਢ ਦਾ ਵੀ ਨੁਕਸਾਨ ਹੋਇਆ ਜੀ, ਕੈਮਰੇ ਸੜ ਗਏ, ਕਿਸੇ ਦੀ ਫਰਿੱਜ ਸੜ ਗਈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਆਂਢ ਗੁਆਂਢ ਕਿੰਨਾ ਕੁ ਨੁਕਸਾਨ ਹੋਇਆ ਜੀ?
ਕਿੰਨਾ ਕੁ ਨੁਕਸਾਨ ਟੋਟਲ ਕਿੰਨਾ ਕੁ ਲੱਗਦਾ ਹੋ ਗਿਆ ਹੋਣਾ?
ਨੁਕਸਾਨ ਇਹਨਾਂ ਦਾ ਜੀ ਤਿੰਨ ਲੱਖ ਤੋਂ ਉੱਪਰ ਹੀ ਹੋਣਾ, ਘੱਟ ਨਹੀਂ ਗਾ, ਕਿਉਂਕਿ ਕੋਠੀ ਹੈਗੀ ਹੈਗੀ ਡਬਲ ਸਟੋਰੀ ਹੈਗੀ ਸੀਗੀ, ਸਮਾਨ ਬਹੁਤ ਜ਼ਿਆਦਾ ਸੀਗਾ ਜੀ ਵਿੱਚ ਅਤੇ ਸਾਰੀ ਫਿਟਿੰਗ ਵਗੈਰਾ ਬਹੁਤ ਵਧੀਆ ਵਧੀਆ ਚੀਜ਼ਾਂ ਲੱਗੀਆਂ ਸੀ, ਵਿਚਾਰਿਆਂ ਦਾ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਜੀ।
ਤੇ ਪਟਵਾਰੀ ਵਗੈਰਾ ਨੂੰ ਜਾਂ ਕਿਸੇ ਅਫਸਰ ਨੂੰ ਦੱਸਤਾ, ਸੂਚਨਾ ਦਿੱਤੀ ਹੈ?
ਹਾਂਜੀ, ਪਟਵਾਰੀ ਨੂੰ ਸੂਚਨਾ ਦਿੱਤੀ ਹੈ ਜੀ। ਹੁਣ ਸਾ ਅਸੀਂ ਜਾਵਾਂਗੇ ਜੀ, ਐਸ ਡੀ ਐਮ ਕੋਲੇ ਵੀ ਜਾਵਾਂਗੇ, ਡੀ ਸੀ ਦਫ਼ਤਰ ਵੀ ਜਾਵਾਂਗੇ ਵੀ ਵੀ ਕੋਈ ਇਹਨਾਂ ਦੀ ਪਰਿਵਾਰ ਦੀ ਕੋਈ ਹੈਲਪ ਹੋ ਸਕੇ ਜੀ।
ਤੇ ਮੀਟਰ ਵਗੈਰਾ ਵੀ?
ਹਾਂਜੀ, ਮੀਟਰ ਵੀ ਬਿਲਕੁਲ ਹੀ ਸੜ ਗਿਆ ਜੀ ਮੀਟਰ ਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।